ਅੱਜ ਦਾ ਜੋ ਦੌਰਾ ਰੱਖਿਆ ਸੀ ਆਪਾਂ, ਜਿਹੜੇ ਵਿਕਾਸ ਦੀ ਲਹਿਰ ਚੱਲ ਰਹੀ ਹੈ ਪੂਰੇ ਪੰਜਾਬ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਅਗਵਾਈ ਹੇਠ, ਤੇ ਉਸ ਸੰਬੰਧ ਅਸੀਂ ਪਹੁੰਚੇ ਹਾਂ। ਇਕੱਤੀ ਵਾਰਡਾਂ ਲਈ, ਜਿੰਨੇ ਕਿ ਵਾਰਡ ਇੱਥੇ ਹੈਗੇ ਸ਼੍ਰੀ ਮੁਕਤਸਰ ਸਾਹਿਬ ਕਮੇਟੀ ਦੇ ਇਕੱਤੀ ਵਾਰਡ, ਉੱਥੇ ਹਰੇਕ ਨੂੰ ਅਸੀਂ ਆਪਾਂ ਜਿਹੜੀ ਕੂਟਾ ਕੂੜਾ ਚੱਕਣ ਵਾਲੇ ਜਿਹੜੇ ਛੋਟੇ ਹਾਥੀ ਕਹਿੰਦੇ ਆਪਾਂ ਟਾਟਾ ਟਾਟਾ ਐਸ ਵਹੀਕਲ ਸੀਗੇ, ਆਪਾਂ ਇਕੱਤੀ ਉਹ ਆਪਾਂ ਲੋਕ ਅਰਪਣ ਕੀਤੇ। ਤੇ ਨਾਲ ਹੀ ਡਿਮਾਂਡ ਸੀ ਕਿ ਇੱਥੇ ਫਾਇਰ ਸਟੇਸ਼ਨ ਵਾਸਤੇ ਫਾਇਰ ਦੀਆਂ ਗੱਡੀਆਂ ਵੀ ਦਿੱਤੀਆਂ ਜਾਣ, ਉਹ ਵੀ ਅਸੀਂ ਦੋ ਗੱਡੀਆਂ ਦਿੱਤੀਆਂ ਹੈਗੀਆਂ। ਇੱਕ ਸੜਕ ਸੀਗੀ ਇੱਥੋਂ ਦੀ, ਜਿੱਥੋਂ ਦੀ ਰੇਲਵੇ ਫਾਟਕ ਦੇ ਕੋਲ, ਜਿੱਥੋਂ ਕਿ ਕਾਫੀ ਆਵਾਜਾਈ ਸੀ ਬਾਜ਼ਾਰ ਦੀ, ਲੋਕਾਂ ਦੀ, ਤੇ ਉੱਥੇ ਉਸ ਸੜਕ ਤੇ ਅੱਗੇ ਜਾ ਕੇ ਦੋ ਸਕੂਲ ਵੀ ਸੀਗੇ, ਤੇ ਉੱਥੇ ਬੜੀ ਦੇਰ ਤੋਂ ਮੰਗ ਸੀਗੀ ਉਸ ਸੜਕ ਨੂੰ ਇੱਕ ਨਵੇਂ ਸਿਰੇ ਤੋਂ ਉਹਨੂੰ ਬਣਾਇਆ ਜਾਵੇ, ਤੇ ਉਹਦਾ ਵੀ ਅੱਜ ਨੀਂਹ ਪੱਥਰ ਰੱਖ ਹੋ ਗਿਆ। ਤਕਰੀਬਨ ਉਹਦੀ ਲਾਗਤ ਹੈਗੀ ਹੈ ਛਿਆਨਵੇਂ ਲੱਖ ਦੇ ਆਸ-ਪਾਸ ਹੈਗੀ ਉਹਦੀ ਲਾਗਤ। ਤੀਸਰਾ ਜਿਹੜਾ ਸੀਗਾ ਸੀ, ਜਿੱਥੇ ਹੁਣ ਅਸੀਂ ਪਹੁੰਚੇ ਆਪਾਂ, ਸੈਰਗਾਹ ਜਿਹੜੀ ਜਗ੍ਹਾ ਹੈਗੀ, ਇੱਥੋਂ ਦੇ ਕਾਫੀ ਲੋਕ ਸਵੇਰੇ ਸ਼ਾਮ ਲੋਕ ਇੱਥੋਂ ਦੇ ਵਸਨੀਕ ਜਿਹੜੇ ਹੈਗੇ ਆ ਸ਼੍ਰੀ ਮੁਕਤਸਰ ਸਾਹਿਬ ਦੇ, ਉਹ ਇੱਥੋਂ ਸੈਰ ਕਰਦੇ ਨੇ, ਤੇ ਇਹਨਾਂ ਦੀ ਮੰਗ ਸੀ ਕਿ ਇਸ ਏਰੀਏ ਨੂੰ ਬਿਊਟੀਫਾਈ ਕੀਤਾ ਜਾਵੇ, ਨਵੀਨੀਕਰਨ ਕੀਤਾ ਜਾਵੇ, ਤੇ ਇਹਦੇ ਵਾਸਤੇ ਵੀ ਇੱਕ ਕਰੋੜ ਦਾ ਜਿਹੜਾ ਹੈਗਾ ਉਹ ਬਜਟ ਹੈਗਾ ਉਹ ਪਾਸ ਹੋ ਗਿਆ, ਤੇ ਇਹਦਾ ਜਿਹੜਾ ਟਾਈਮ ਹੈਗਾ ਕੰਮ ਪੂਰਾ ਕਰਨ ਦਾ ਤਕਰੀਬਨ ਛੇ ਮੰਥਸ ਦਾ ਹੈਗਾ। ਤੇ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਕਦੀ ਮਨਾ ਨਹੀਂ ਕੀਤਾ। ਕੋਈ ਵੀ ਡਿਵੈਲਪਮੈਂਟ ਦਾ ਵਰਕ ਹੋਵੇ, ਕੋਈ ਵੀ ਵਿਕਾਸ ਦਾ ਕੰਮ ਹੋਵੇ, ਉਸ ਵੇਲੇ ਸਾਨੂੰ ਓਕੇ ਕਰਕੇ ਸਾਨੂੰ ਫੰਡ ਰਿਲੀਜ਼ ਕਰਦੇ ਆ।